ਉਹ ਸੰਘਰਸ਼ ਕਮੇਟੀ ਦਾ ਹਿੱਸਾ ਜਿਨ੍ਹਾਂ ਨੇ ਜ਼ੋਰ ਲਾਇਆ ਸੜਕ ਨੂੰ ਬਣਾਉਣ ਵਾਸਤੇ। ਇੰਨਾ ਲੰਮਾ ਸਮਾਂ ਹੋ ਗਿਆ, ਕਾਰਾਂ ਦੇ ਸੀਸੇ ਟੁੱਟ ਗਏ ਨੇ। ਉਹ ਚਾਰ ਐਮਐਲਏ ਲੱਗਦੇ ਆ, ਮੁਕਤਸਰ ਵਾਲਾ ਲੱਗਦਾ, ਫਰੀਦਕੋਟ ਦਾ ਲੱਗਦਾ, ਦੋ ਫਿਰੋਜ਼ਪੁਰ ਵਾਲੇ ਲੱਗਦੇ ਆ। ਇਹ ਮੈਂ ਕਹਿੰਦਾ ਸਾਰੇ ਹੀ ਸੁੱਤੇ ਪਏ ਆ। ਉਹ ਧਿਆਨ ਕਰਨ ਤੇ ਕਿੱਡੀ ਕੁ ਵੱਡੀ ਗੱਲ ਆ। ਇਹ ਸੜਕ ਜਿਹੜੀ ਆ, ਇਹ ਕੋਈ ਇਹੋ ਜਿਹੀ ਤਾਂ ਹੈ ਨਹੀਂ ਵੀ ਕਿਸੇ ਦਾ ਨਿੱਜੀ ਮਸਲਾ ਆ। ਫਿਰ ਜਿਵੇਂ ਅਸੀਂ ਪਹਿਲਾਂ ਕੀਤਾ ਸੀਗਾ, ਉਵੇਂ ਧਰਨੇ ਵਾਲਾ, ਹੜਤਾਲ ਵਾਲਾ, ਚੱਕਾ ਜਾਮ ਵਾਲਾ, ਉਹ ਸਾਰਾ ਕੰਮ ਮੁੜ ਤੋਂ ਸ਼ੁਰੂ ਕਰਾਂਗੇ। ਸਿਰਫ ਅਸੀਂ ਜਿਹੜਾ ਹੈਗਾ ਇਹਦੇ ਲਈ 15 ਦਿਨਾਂ ਦੀ ਵੇਟ ਕਰਾਂਗੇ ਤੇ 15 ਦਿਨਾਂ ਬਾਅਦ ਆਪਾਂ ਜਿਹੜਾ ਐਕਸ਼ਨ ਉਹ ਸ਼ੁਰੂ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪਤਾ ਜੀ ਬੜਾ ਪੁਰਾਣਾ ਹੈ। 21 ਦੇ ਵਿੱਚ ਸਾਰਿਆਂ ਨੇ ਇਹ ਸੰਘਰਸ਼ ਲੜਿਆ ਸੀ। ਉਦੋਂ ਫੋਰੈਸਟ ਡਿਪਾਰਟਮੈਂਟ ਦਾ ਤੇ ਸੜਕ ਵਾਲਿਆਂ ਦਾ ਕਹਿ ਕੇ ਚੱਲੀ ਗਿਆ। ਉਦੋਂ ਸਾਂਝਾ ਵਕੀਲ ਕਰਕੇ ਚਲੋ ਇਸ ਮਸਲੇ ਨੂੰ ਸੰਗਤਾਂ ਨੇ ਹੱਲ ਕੀਤਾ। ਉਸ ਤੋਂ ਬਾਅਦ ਇਹ ਕੰਮ ਚੱਲਿਆ। ਕੰਮ ਇੰਨੀ ਕੁ ਸਲੋ ਸਪੀਡ ਦੇ ਨਾਲ ਹੈ, ਜਿਹੜਾ ਆਪਾਂ ਦੇਖਦੇ ਹਾਂ ਵੀ ਲੋਕ ਬਹੁਤ ਉਦੋਂ ਵੀ ਜ਼ਿਆਦਾ ਦੁਖੀ ਹੋ ਗਏ। ਕੱਚਾ ਰਾਹ ਬਣਿਆ ਪਿਆ, ਪੁਲ ਸਾਰੇ ਪੱਟੇ ਪਏ ਆ ਤੇ ਕੱਚੀਆਂ ਸੜਕਾਂ ਸ਼ੁਰੂ ਹੋਈਆਂ ਸੀ। ਮਲੋਟ ਮੁਕਤਸਰ ਤਾਂ ਬਣ ਗਈ ਤੇ ਸਾਡਾ ਅਜੇ ਮੇਰੇ ਖਿਆਲ 50% ਕੀ 25 ਪੈਸੇ ਵੀ ਨਹੀਂ ਬਣੀ ਮੈਨੂੰ ਲੱਗਦਾ, ਦੋ ਪਾਸਿਓਂ ਫਿਰੋਜ਼ਪੁਰ ਤੱਕ, ਮੁਕਤਸਰ ਤੋਂ ਸਾਦਿਕ ਤੱਕ। ਤੇ ਲੋਕਾਂ ਨੂੰ ਬੜੀ ਮੁਸ਼ਕਲ ਆ ਰਹੀ ਆ, ਗੱਡੀਆਂ ਵਾਲਿਆਂ ਨੂੰ, ਕਿਸਾਨਾਂ ਨੂੰ, ਵਪਾਰੀਆਂ ਨੂੰ, ਹਰ ਮੁਸ਼ਕਲ ਆ। ਅਸੀਂ ਸਰਕਾਰ ਨੂੰ ਉਦੋਂ ਵੀ ਇਸ ਗੱਲ ਦੀ ਪੁਰਜ਼ੋਰ ਮੰਗ ਕੀਤੀ ਸੀ, ਅਫਸਰਾਂ ਸਾਹਿਬਾਨਾਂ ਨੂੰ ਮਿਲੇ ਸੀ, ਸਪੀਕਰ ਸਾਹਿਬ ਨੂੰ ਮਿਲੇ ਸੀ, ਐਮਐਲਏ ਸਾਹਿਬਾਨ ਨੂੰ ਮਿਲੇ, ਸਾਰਿਆਂ ਨੂੰ ਅਸੀਂ ਉਦੋਂ ਮੰਗ ਕੀਤੀ ਸੀ ਵੀ ਭਾਈ ਇਸ ਨੂੰ ਸਿਰੇ ਲਾਓ। ਹੁਣ ਪਤਾ ਨਹੀਂ ਕਿਹੜੀਆਂ ਦਿੱਕਤਾਂ ਹੈ ਵੀ ਸੜਕ ਸੈਂਕਸ਼ਨ ਹੋਣ ਤੋਂ ਬਾਅਦ ਇੰਨਾ ਲੰਮਾ ਸਮਾਂ ਕੰਮ ਨਾ ਚੱਲਣਾ, ਇਹ ਨਲਾਇਕੀ ਕਿਹਦੀ ਹੈ? ਅਸੀਂ ਤਾਂ ਸਰਕਾਰ ਦੀ ਕਹਾਂਗੇ, ਉਹ ਸਰਕਾਰ ਇਹਦਾ ਸੰਗਿਆਨ ਨਹੀਂ ਲੈ ਰਹੀ, ਅਫਸਰ ਉੱਥੇ ਗੇੜਾ ਨਹੀਂ ਮਾਰ ਰਹੇ ਜਾਂ ਉਹਦੀ ਚੈਕਿੰਗ ਨਹੀਂ ਹੋ ਰਹੀ। ਇਸ ਕਰਕੇ ਅਸੀਂ ਤਾਂ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਸੜਕ ਦਾ ਕੰਮ ਹੋ ਕੇ ਕਣਕ ਸੀਜ਼ਨ ਆ ਜਾਣਾ ਹੈ, ਜ਼ਿਮੀਂਦਾਰਾਂ ਨੇ ਫਸਲ ਵੀ ਢੋਣੀ ਹੈ, ਬੜੀਆਂ ਮੁਸ਼ਕਲਾਂ ਆਉਣੀਆਂ। ਫਿਰ ਗਰਮੀ ਦੇ ਵਿੱਚ ਇੰਨੀ ਮਿੱਟੀ ਦੇ ਵਿੱਚ ਲੋਕਾਂ ਤੋਂ ਲੰਘਿਆ ਨਹੀਂ ਜਾਂਦਾ। ਅੱਜ ਵੀ ਹਾਲਾਤ ਬੜੇ ਬੁਰੇ ਆ। ਸੋ ਇਹਦਾ ਕੰਮ ਜਲਦੀ ਤੋਂ ਜਲਦੀ ਨਿਪੇਰੇ ਚੜਾਇਆ ਜਾਵੇ, ਨਹੀਂ ਤਾਂ ਸਾਰੇ ਇਲਾਕੇ ਨੂੰ ਇਕੱਠੇ ਹੋ ਕੇ ਸਾਡੇ ਕੋਲ ਚਾਰਾ ਨਹੀਂ ਫਿਰ। ਅਸੀਂ ਤਾਂ ਇਹੀ ਕੋਈ ਐਕਸ਼ਨ ਪਲਾਨ ਕਰਾਂਗੇ। ਸੜਕ ਬਣਾਉਣੀ ਸਾਡਾ ਮੁੱਖ ਮਕਸਦ ਹੈ, ਨਾ ਕੋਈ ਸਾਡੀ ਸਰਕਾਰ ਨਾਲ ਲੜਾਈ ਹੈ।
ਇਹਦੇ ਨਾਲ ਕੀ ਜਿਹੜਾ ਅਗਲੀ ਰਣਨੀਤੀ ਕੀ ਅਪਣਾਈ ਜਾ ਰਹੀ ਹੈ?
ਰਣਨੀਤੀ ਫਿਰ ਸੰਗਤਾਂ ਨਾਲ ਵਿਚਾਰ ਕਰਾਂਗੇ ਜੀ, ਇਕੱਠੇ ਹੋਵਾਂਗੇ, ਸਾਰਾ ਪਿੰਡਾਂ ਦਾ ਅੱਗੇ ਨੂੰ ਇਕੱਠ ਕਰਾਂਗੇ, ਜਿਹੜੇ ਸਾਰੇ ਪੀੜਤ ਹੈ ਸੜਕ ਤੋਂ।
ਧਰਨਾ ਲਾਉਣ ਦਾ ਐਲਾਨ ਕਰਾਂਗੇ?
ਧਰਨਾ ਵੀ ਲੱਗੂਗਾ ਜੀ, ਹੋਰ ਵੀ ਐਕਸ਼ਨ ਕਰਨਾ ਪਿਆ, ਕੋਈ ਮੰਤਰੀ ਸਾਹਿਬਾਨਾਂ ਕੋਲੇ ਜਾ ਕੇ ਜਾਂ ਉਹਨਾਂ ਦੇ ਬਾਰੇ ਜੋ ਵੀ ਕਰਨਾ ਪਿਆ, ਅਸੀਂ ਸੜਕ ਬਣਾਉਣ ਲਈ ਉਸ ਹੱਦ ਤੱਕ ਸਾਰਾ ਕੁਝ ਕਰਾਂਗੇ। ਅਸੀਂ ਪਿੱਛੇ ਨਹੀਂ ਹਟਾਂਗੇ। ਸੜਕ ਬਣਨੀ ਸਾਡੇ ਲਈ ਪ੍ਰਾਇਓਰਟੀ ਹੈ, ਸਾਡੇ ਇਲਾਕੇ ਲਈ ਪ੍ਰਾਇਓਰਟੀ। ਅਸੀਂ ਬੜੇ ਦੁਖੀ ਹੈ। 3-3 ਸਾਲ ਸੜਕ ਲਮਕ ਜੇ, ਸਰਕਾਰ ਦੇ ਸਮਝ ਨਹੀਂ ਆਉਂਦੀ, ਕੰਨ ਤੇ ਜੂੰ ਨਹੀਂ ਸਰਕਦੀ ਵੀ ਇਹ ਹਾਲਾਤ ਕੀ ਬਣੇ ਪਏ ਆ। ਸਰਕਾਰ ਉਹ ਸੁੱਤੀ ਪਈ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇਖੋ, ਸਰਕਾਰ ਨੂੰ ਚਾਹੀਦਾ ਵੀ ਉਹ ਸੜਕ ਵੱਲ ਧਿਆਨ ਕਰੇ। ਬਾਕੀ ਸਾਰੀ ਗੱਲਬਾਤ ਚੇਅਰਮੈਨ ਬਜਿੰਦਰ ਹੋਣਾ ਨੇ ਬੋਲਤੀ ਹੈ। ਅਸੀਂ ਸਾਰੇ ਪੁਰਾਣੇ ਹੀ ਬੰਦੇ ਹਾਂ ਤੇ ਸਾਰੇ ਹੀ ਉਹ ਸੰਘਰਸ਼ ਕਮੇਟੀ ਦਾ ਹਿੱਸਾ ਜਿਨ੍ਹਾਂ ਨੇ ਜ਼ੋਰ ਲਾਇਆ ਸੜਕ ਨੂੰ ਬਣਾਉਣ ਵਾਸਤੇ। ਇੰਨਾ ਲੰਮਾ ਸਮਾਂ ਹੋ ਗਿਆ, ਕਾਰਾਂ ਦੇ ਸੀਸੇ ਟੁੱਟ ਗਏ ਨੇ ਔਰ ਇਸ ਸਮੇਂ ਦੌਰਾਨ ਇੱਕ ਕੁੜੀ ਦੀ ਮੌਤ ਵੀ ਹੋ ਗਈ ਸੀਗੀ। ਇਹਦੇ ਬਾਵਜੂਦ ਵੀ ਜਿਹੜੀ ਸਰਕਾਰ ਦਾ ਜਾਂ ਉਹਦੇ ਨੁਮਾਇੰਦਿਆਂ ਦਾ ਜਾਂ ਜਿਹੜੇ ਇਹਨੂੰ ਸੜਕ ਨੂੰ ਚਾਰ ਐਮਐਲਏ ਲੱਗਦੇ ਆ, ਮੁਕਤਸਰ ਵਾਲਾ ਲੱਗਦਾ, ਫਰੀਦਕੋਟ ਦਾ ਲੱਗਦਾ, ਦੋ ਫਿਰੋਜ਼ਪੁਰ ਵਾਲੇ ਲੱਗਦੇ ਆ। ਇਹ ਮੈਂ ਕਹਿੰਦਾ ਸਾਰੇ ਹੀ ਸੁੱਤੇ ਪਏ ਆ। ਉਹ ਧਿਆਨ ਕਰਨ ਤੇ ਕਿੱਡੀ ਕੁ ਵੱਡੀ ਗੱਲ ਆ। ਇਹ ਸੜਕ ਜਿਹੜੀ ਆ, ਇਹ ਕੋਈ ਇਹੋ ਜਿਹੀ ਤਾਂ ਹੈ ਨਹੀਂ ਵੀ ਕਿਸੇ ਦਾ ਨਿੱਜੀ ਮਸਲਾ ਆ। ਇਹ ਸਾਰੇ ਲੋਕਾਂ ਦੀ, ਸਾਰੇ ਪਬਲਿਕ ਦੀ ਮੰਗ ਆ। ਸਾਰੇ ਪਬਲਿਕ ਵਾਸਤੇ ਸੜਕ ਬਣਨੀ ਚਾਹੀਦੀ ਆ। ਜੇ ਇਸ ਪਾਸੇ ਵੱਲ ਸਰਕਾਰ ਨੇ, ਮਹਿਕਮੇ ਨੇ, ਇਹ ਜਿਹੜਾ PWD ਜਿਹੜਾ ਮਹਿਕਮਾ ਹੈਗਾ ਜਿਹਦੇ ਮਤਹਿਤ ਹੈ, ਜੇ ਉਹਦੇ ਵੱਲ ਧਿਆਨ ਨਹੀਂ ਕਰਦੇ, ਫਿਰ ਜਿਵੇਂ ਅਸੀਂ ਪਹਿਲਾਂ ਕੀਤਾ ਸੀਗਾ ਉਵੇਂ ਧਰਨੇ ਵਾਲਾ, ਹੜਤਾਲ ਵਾਲਾ, ਚੱਕਾ ਜਾਮ ਵਾਲਾ, ਉਹ ਸਾਰਾ ਕੰਮ ਮੁੜ ਤੋਂ ਸ਼ੁਰੂ ਕਰਾਂਗੇ। ਸਿਰਫ ਅਸੀਂ ਜਿਹੜਾ ਹੈਗਾ ਇਹਦੇ ਲਈ 15 ਦਿਨਾਂ ਦੀ ਵੇਟ ਕਰਾਂਗੇ ਤੇ 15 ਦਿਨਾਂ ਬਾਅਦ ਆਪਾਂ ਜਿਹੜਾ ਐਕਸ਼ਨ ਉਹ ਸ਼ੁਰੂ ਕਰਾਂਗੇ।
ਚਲੋ, 15 ਗੱਲ ਵਧੀਆ ਹੋ ਗਈ। ਨਹੀਂ ਤਾਂ ਫਿਰ ਪ੍ਰਧਾਨ ਜੀ ਇੱਥੇ ਮੰਜਾ ਲਾ ਕੇ ਬਹਿ ਜਾਂਗੇ।